ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਦੂਖ ਰੋਗ ਬਿਨਸੇ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ।
ਮਾਨ ਸਤਿਗੁਰੂ ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਉਹ ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਹੈ। ਸਤਿਗੁਰੂ ਸਮੂਹ ਸਹਿਜੜਿਆਂ ਦੀ ਸਮੂਹ ਸੰਗਤ ਵੱਲੋਂ, ਸਮੂਹ ਨਗਰ ਪੰਚਾਇਤ ਵੱਲੋਂ ਸਤਿਗੁਰੂ ਜੀ ਰਲ ਮਿਲ ਕੇ ਸਤਿਗੁਰੂ ਜੀ ਜੋ ਪੰਜਾਬ ਦੇ ਵਿੱਚ ਪਾਤਸ਼ਾਹ ਜੀ ਉਹ ਇਹ ਦੁੱਖ ਦਾ ਸਮਾਂ ਚੱਲ ਰਿਹਾ ਹੈ, ਹੜ੍ਹਾਂ ਦਾ ਸਮਾਂ ਚੱਲ ਰਿਹਾ ਹੈ। ਸਤਿਗੁਰੂ ਜੀ ਜੋ ਪੰਛੀ ਜੋ ਪਸ਼ੂ ਪਾਤਸ਼ਾਹ ਜੀਓ ਮਰ ਚੁੱਕੇ ਹਨ ਪਾਤਸ਼ਾਹ ਜੀਓ, ਜੋ ਘਰਾਂ ਦੇ ਘਰ ਹੜ੍ਹ ਦੇ ਵਿੱਚ ਰੁੜ ਗਏ ਹਨ, ਸਤਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਭਲੇ ਦੀ ਅਰਦਾਸ ਆਪ ਜੀ ਦੇ ਚਰਨਾਂ ਦੇ ਵਿੱਚ ਸਤਿਗੁਰੂ ਅਰਦਾਸ ਬੇਨਤੀ ਜੋੜਨੀ ਹੈ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਸਤਿਗੁਰੂ ਕਿਰਪਾ ਕਰੋ ਪਾਤਸ਼ਾਹ ਜੀਓ, ਸਾਰੇ ਹੀ ਪੰਜਾਬ ਦੇ ਵਿੱਚ ਚੜ੍ਹਦੀ ਕਲਾ ਬਖਸ਼ਿਸ਼ ਕਰੋ। ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਤਿਗੁਰੂ ਜੋ ਵੀ ਘਰ ਢਹੇ ਨੇ ਸਤਿਗੁਰੂ ਜੀ, ਉਹ ਨੁਕਸਾਨ ਹੋਇਆ ਹੈ ਪੰਜਾਬ ਦਾ, ਆਪ ਮਿਹਰ ਕਰੋ ਸਤਿਗੁਰੂ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰੋ ਸਤਿਗੁਰੂ ਜੀ। ਆਪਣਾ ਮਿਹਰ ਦਾ ਸੱਚੇ ਪਾਤਸ਼ਾਹ ਜੀ ਹੱਥ ਸਾਰੀਆਂ ਸੰਗਤਾਂ ਦੇ ਸਿਰ ਤੇ ਰੱਖੋ ਪਾਤਸ਼ਾਹ। ਆਪਦੇ ਚਰਨਾਂ ਦੇ ਵਿੱਚ ਸਮੂਹ ਸੰਗਤ ਸਹਿਜੜੇ ਦੀ ਸੰਗਤ ਨੇ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰੂ ਜੀ ਆਪ ਜੀ ਦੇ ਪਵਿੱਤਰ ਸਥਾਨ ਤੇ ਸਤਿਗੁਰੂ ਜੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ ਪਾਤਸ਼ਾਹ ਜੀ। ਉਹ ਪਾਠੀ ਸਿੰਘਾਂ ਤੋਂ ਪਾਠ ਕਰਦਿਆਂ ਕੋਲੋਂ ਕੋਈ ਸੂਖਮ ਗਲਤੀ ਹੋ ਗਈ ਹੋਵੇ ਸੋ ਮਾਫ ਕਰਨਾ ਸਤਿਗੁਰੂ ਜੀ। ਇਹ ਪਾਠ ਦਾ ਭਾਵ ਦਰ ਆਈਆਂ ਸੰਗਤਾਂ ਦੇ ਸਮੂਹ ਸਾਰੇ ਪੰਜਾਬ ਦੀਆਂ ਸੰਗਤਾਂ ਨੂੰ ਲਾਭਦਾਇਕ ਹੋਵੇ, ਚੜ੍ਹਦੀ ਕਲਾ ਬਖਸ਼ਿਸ਼ ਕਰੋ ਸਤਿਗੁਰੂ। ਆਪਣਾ ਮਿਹਰ ਭਰਿਆ ਹੱਥ ਰੱਖੋ ਸਤਿਗੁਰੂ ਜੀ, ਸਮੂਹ ਸੰਗਤਾਂ ਦੇ ਨਗਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀ। ਸਾਰੇ ਹੀ ਪੰਜਾਬ ਨੂੰ ਤੱਤੀਆਂ ਹਵਾਵਾਂ ਤੋਂ ਆਪ ਬਚਾ ਕੇ ਰੱਖੋ ਸਤਿਗੁਰੂ। ਇਹ ਪੰਜਾਬ ਹੈ ਜੋ ਆਪ ਜੀ ਦੀ ਕਿਰਪਾ ਦੇ ਨਾਲ ਸੁੱਖ ਸ਼ਾਂਤੀ ਦੇ ਨਾਲ ਵਸਦਾ ਹੈ। ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੁੱਖ ਸ਼ਾਂਤੀ ਚੜ੍ਹਦੀ ਕਲਾ ਸਤਿਗੁਰੂ ਆਪ ਬਖਸ਼ਿਸ਼ ਕਰੋ।
ਦੁੱਖਾਂ ਕਲੇਸ਼ਾਂ ਦੇ ਨਾਸ ਕਰੋ ਸਤਿਗੁਰੂ ਜੀ। ਜੋ ਇਹ ਕਸ਼ਟ ਦਾ ਸਮਾਂ ਹੈ, ਸਤਿਗੁਰੂ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਹਨੂੰ ਦੂਰ ਕਰੋ ਪਾਤਸ਼ਾਹ। ਆਪਣਾ ਮਿਹਰ ਦਾ ਹੱਥ ਸਿਰ ਤੇ ਰੱਖਿਓ ਸਤਿਗੁਰੂ ਪਾਤਸ਼ਾਹ। ਇਸ ਵਕਤ ਸਮੂਹ ਸਹਿਜੜਿਆਂ ਦੀਆਂ ਸੰਗਤਾਂ ਵੱਲੋਂ ਸਤਿਗੁਰੂ ਜੀ ਜੋ ਇਹ ਉਪਰਾਲਾ ਕੀਤਾ ਗਿਆ ਹੈ, ਆਪ ਜੀ ਨੇ ਕਿਰਪਾ ਕਰਨੀ। ਸਤਿਗੁਰੂ ਸਾਰੇ ਨਗਰ ਪੰਚਾਇਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਤਿਗੁਰੂ ਨਗਰ ਦੀ ਸੇਵਾ ਕਰਨ ਦੀ ਸਮਰੱਥਾ ਬਖਸ਼ਣੀ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀ। ਇਸੇ ਤਰ੍ਹਾਂ ਇਹ ਸਹਿਜੜਿਆਂ ਦੀ ਸੰਗਤ ਨੂੰ ਪਾਤਸ਼ਾਹ ਜੀਓ ਦੁੱਖਾਂ ਦੇ ਵਿੱਚ ਸੁੱਖਾਂ ਦੇ ਵਿੱਚ ਸਤਿਗੁਰੂ ਸੰਗਤਾਂ ਦੀਆਂ ਸੇਵਾਵਾਂ ਕਰਨ ਦੀਆਂ ਇਸੇ ਤਰ੍ਹਾਂ ਬਲ ਬੁੱਧੀ ਬਲ ਉਦਮ ਉਪਰਾਲੇ ਆਪ ਜੀ ਨੇ ਬਖਸ਼ਿਸ਼ ਕਰਦੇ ਰਹਿਣਾ। ਸਤਿਗੁਰੂ ਸਾਰੇ ਨਗਰ ਦੇ ਵਿੱਚ ਏਕਤਾ ਬਖਸ਼ਿਸ਼ ਕਰਨੀ। ਸਤਿਗੁਰੂ ਸਾਰੇ ਹੀ ਨਗਰ ਨੂੰ ਚੜ੍ਹਦੀ ਕਲਾ ਤੱਤੀਆਂ ਹਵਾਵਾਂ ਤੋਂ ਬਚਾ ਕੇ ਰੱਖਣਾ ਪਾਤਸ਼ਾਹ। ਇਸ ਵਕਤ ਬੇਅੰਤ ਸੰਗਤ ਨੇ ਗੁਰੂ ਦਰਬਾਰ ਦੀ ਹਾਜ਼ਰੀ ਭਰੀ ਹੈ। ਸਭਨਾਂ ਦੀਆਂ ਦਰ ਪਰ ਹਾਜ਼ਰੀਆਂ ਬਿਲਕੁਲ ਭੇਟਾਵਾ ਪ੍ਰਵਾਨ ਕਰਨੀਆਂ। ਸੰਗਤਾਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਦੇ ਵਿੱਚ ਲਾਉਣਾ। ਸਤਿਗੁਰੂ ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਆਪਣੇ ਦਰ ਘਰ ਦਾ ਪਿਆਰ ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਸਮੂਹ ਸੰਗਤਾਂ ਵੱਲੋਂ ਆਪ ਜੀ ਨੂੰ ਸੁੰਦਰ ਸੁੰਦਰ ਪੋਸ਼ਾਕੇ ਪਹਿਨਾਏ ਗਏ ਹਨ, ਆਪ ਜੀ ਨੇ ਅੰਗੀਕਾਰ ਕਰਨੇ। ਸੰਗਤਾਂ ਦੇ ਲੋਕ ਪਰਲੋਕ ਦੇ ਵਿੱਚ ਪਰਦੇ ਕੱਜਣੇ। ਸਤਿਗੁਰੂ ਮਿਹਰ ਕਰੋ। ਇਸੇ ਸਮਾਗਮਾਂ ਨੂੰ ਮੁੱਖ ਰੱਖਦਿਆਂ ਸਮੂਹ ਸੰਗਤਾਂ ਵੱਲੋਂ ਹਜ਼ੂਰੀ ਅੰਦਰ ਕੜਾਹ ਪ੍ਰਸਾਦ ਸਜਾ ਕੇ ਹਾਜ਼ਰ ਕੀਤਾ। ਕਿਰਪਾ ਕਰੋ ਜੀ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਵਿਸਟਾਏ। ਕਰੀ ਪਾਕ ਪ੍ਰਸਾਦ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਭੋਗ ਲੱਗਿਆ ਸੀਤਲ ਪ੍ਰਸਾਦ ਸੰਗਤ ਦੇ ਵਿੱਚ ਵਰਤਨ ਦੀ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਮਿਹਰ ਕਰੋ। ਹੁਕਮਨਾਮਾ ਸਾਹਿਬ ਵਸ ਕੇ ਨਿਹਾਲ ਕਰੋ ਜੀ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਸਤਿਗੁਰੂ ਜੀ। ਸੁਖ ਵਰਤਾਓ, ਆਪਣਾ ਮਿਹਰ ਭਰਿਆ ਹੱਥ ਰੱਖੋ ਜੀ, ਕਿਰਪਾ ਕਰੋ ਜੀ। ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ, ਜੋ ਤੁਧ ਭਾਵੈ ਸੋਈ ਚੰਗਾ। ਇਕ ਨਾਨਕ ਕੀ ਅਰਦਾਸੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਤਖਤ ਸਤਰ ਦੇ ਮਾਲਕ ਹਾਜ਼ਰ ਹਜ਼ੂਰ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਮਿਲ ਬੈਠੀ ਸਾਧ ਸੰਗਤ ਫਤਿਹ ਅਰਜ਼ ਕਰਦਾ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਸਰਬੱਤ ਦੇ ਭਲੇ ਲਈ, ਕਿਉਂਕਿ ਸਾਡੇ ਜਿਹੜੇ ਸਿੱਖੀ ਸਿਧਾਂਤ ਹੈ ਉਹਦੇ ਵਿੱਚ ਵੀ ਆ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਔਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੇ ਅਸੂਲ ਅਨੁਸਾਰ ਅੱਜ ਨਗਰ ਸਹਿਜੜਾ ਦੀ ਪੰਚਾਇਤ ਵੱਲੋਂ ਤੇ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਜੋ ਅੱਜ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ ਹੈ, ਆਪਾਂ ਦੇਖਦੇ ਹਾਂ ਕਿ ਮਾਝੇ ਏਰੀਏ ਦੇ ਵਿੱਚ, ਦੁਆਬੇ ਏਰੀਏ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਆਪਾਂ ਸਰਬੱਤ ਦੇ ਭਲੇ ਲਈ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਨੇ। ਗੁਰੂ ਸਾਹਿਬ ਬੜੇ ਸਮਰੱਥ ਨੇ, ਕਿਉਂਕਿ ਜਦੋਂ ਵੀ ਆਪਾਂ ਕੋਈ ਅਰਦਾਸ ਕਰਦੇ ਹਾਂ ਤਾਂ ਅਰਦਾਸਾਂ ਹਮੇਸ਼ਾ ਪੂਰੀਆਂ ਹੁੰਦੀਆਂ ਨੇ। ਅਰਦਾਸ ਦਾ ਸਿੱਖ ਧਰਮ ਦੇ ਵਿੱਚ ਬੜਾ ਮਹੱਤਵ ਹੈ। ਜਦੋਂ ਵੀ ਕਿਸੇ ਸਿੱਖ ਨੇ ਅਰਦਾਸ ਕੀਤੀ ਹੈ, ਸੱਚੇ ਦਿਲੋਂ ਅਰਦਾਸ ਕੀਤੀ ਹੈ, ਤਾਂ ਪਰਮਾਤਮਾ ਉਹਦੀਆਂ ਮਨੋਕਾਮਨਾ ਪੂਰੀਆਂ ਕਰਦਾ ਹੈ। ਕਈ ਵਾਰ ਪਰਮਾਤਮਾ ਸਮਰੱਥ ਕਸਵੱਟੀਆਂ ਲਾ ਲਾ ਕੇ ਪਰਖਦਾ ਹੈ, ਲਾ ਲਾ ਕਸਵੱਟੀਆਂ ਪਰਖਦਾ ਹੈ, ਰੱਬ ਪਰਖਦਾ ਭਗਤਾਂ ਤੇ ਪਿਆਰਿਆਂ ਨੂੰ, ਕਿਤੇ ਦੇਗਾਂ ਦੇ ਵਿੱਚ ਉਬਾਲ ਦਿੰਦਾ, ਕਿਤੇ ਸਿਰਾਂ ਤੇ ਚਲਾਉਂਦਾ ਆਰਿਆਂ ਨੂੰ। ਇਹ ਕਈ ਵਾਰ ਸਾਡੇ ਵਾਸਤੇ ਪਰਖ ਦੀ ਘੜੀ ਹੁੰਦੀ ਹੈ। ਜਿਸ ਤਰ੍ਹਾਂ ਹੁਣ ਇਹ ਚੱਲ ਰਿਹਾ ਹੈ, ਆਪਾਂ ਕਈ ਵਾਰ ਬੜੀ ਚਿੰਤਾ ਕਰਦੇ ਹਾਂ, ਪਰ ਜਿਹੜਾ ਪੰਜਾਬ ਹੈ, ਪੰਜਾਬ ਹਮੇਸ਼ਾ ਜੂਝਦਾ ਰਿਹਾ ਹੈ। ਪਹਿਲਾਂ ਮੁਗਲਾਂ ਤੇ ਅੰਗਰੇਜ਼ਾਂ ਦੇ ਨਾਲ ਜੂਝਦਾ ਰਿਹਾ ਪੰਜਾਬ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਰਿਹਾ ਤਾਂ ਅੰਗਰੇਜ਼ਾਂ ਨੇ ਕਿੰਨੇ ਹਮਲੇ ਕੀਤੇ, ਪੰਜਾਬ ਮੂੰਹ ਤੋੜ ਜਵਾਬ ਦਿੰਦਾ ਰਿਹਾ। ਫੇਰ ਪੰਜਾਬ ਦੇ ਉੱਤੇ ਕੰਟਰੋਲ ਕੀਤਾ, ਪਰ ਪੰਜਾਬ ਨੇ ਫੇਰ ਉਹਨਾਂ ਨੂੰ ਇੱਥੋਂ ਕੱਢਿਆ। ਸੰਤਾਲੀ ਦੀ ਵੰਡ ਹੋਈ, ਸੰਤਾਲੀ ਦੀ ਵੰਡ ਦੇ ਵਿੱਚ ਸਾਡਾ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਪੰਜਾਬ ਨੂੰ ਅੱਧਾ ਕਰਤਾ, ਵੱਢ ਕੇ ਦੋ ਹਿੱਸਿਆਂ 'ਚ ਪੰਜਾਬ ਵੰਡਿਆ ਗਿਆ। ਉਸ ਤੋਂ ਬਾਅਦ ਵੀ ਫਿਰ ਸਰਕਾਰਾਂ ਆਈਆਂ, ਸਮੇਂ ਦੀਆਂ ਸਰਕਾਰਾਂ, ਉਹਨਾਂ ਨੇ ਅੱਧੇ ਪੰਜਾਬ ਨੂੰ ਫਿਰ ਤਿੰਨ ਹਿੱਸਿਆਂ ਦੇ ਵਿੱਚ ਵੰਡਤਾ। ਇਹ ਪੰਜਾਬ ਨੂੰ ਖਤਮ ਕਰਨ ਦੀਆਂ ਜਿਹੜੀਆਂ ਕੋਈ ਵੀ ਕੇਂਦਰ ਸਰਕਾਰਾਂ ਹੋਣ ਜਾਂ ਏਜੰਸੀਆਂ ਹੋਣ, ਬੜੀਆਂ ਚਾਲਾਂ ਚੱਲਦੀਆਂ ਨੇ, ਪਰ ਜਿਹੜਾ ਪੰਜਾਬ ਹੈ, ਇਹ ਧਰਤੀ ਹੈ, ਇਹ ਗੁਰੂਆਂ ਦੀ ਪੀਰਾਂ ਦੀ ਧਰਤੀ ਹੈ, ਗੁਰਾਂ ਦੇ ਨਾਂ ਤੇ ਪੰਜਾਬ ਵਸਦਾ ਹੈ। ਇਹਨੂੰ ਵੱਡੇ ਵੱਡੇ ਸਿੱਟਣ ਵਾਸਤੇ ਆਏ, ਪਰ ਪੰਜਾਬ ਫੇਰ ਆਪਣੇ ਆਪ ਆਪਣੇ ਗੋਡਿਆਂ ਭਾਰ ਹੋ ਕੇ ਫੇਰ ਉੱਠ ਕੇ ਖਲੋ ਜਾਂਦਾ ਹੈ। ਆਪਾਂ ਹੁਣ ਕਈ ਵਾਰ ਚਿੰਤਾ ਕਰਦੇ ਹਾਂ ਕਿ ਮੌਸਮ ਖਰਾਬ ਹੈ, ਪਰ ਆਪਣੇ ਵੀਰ ਜਿਹੜੇ ਮਾਝੇ ਵਾਲੇ ਆ, ਤੁਸੀਂ ਦੇਖਿਆ ਉਹ ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚ ਬੈਠੇ ਨੇ। ਜਦੋਂ ਮੀਡੀਆ ਵਾਲੇ ਜਾਂਦੇ ਆ ਜਾਂ ਪ੍ਰਸ਼ਾਸਨ ਜਾਂਦਾ, ਹਜੇ ਖੁਸ਼ ਹੋ ਕੇ ਗੱਲਾਂ ਕਰਦੇ ਆ ਉਹਨਾਂ ਦੇ ਨਾਲ।
ਚਿੰਤਾ ਤਾ ਕੀ ਕੀਜੀਐ ਜੇ ਅਨਹੋਣੀ ਹੋਏ। ਚਿੰਤਾ ਨਹੀਂ ਕਦੇ ਵੀ ਸਾਨੂੰ ਕਰਨੀ ਚਾਹੀਦੀ, ਕਿਉਂਕਿ ਪੰਜਾਬ ਦੂਸਰਿਆਂ ਨੂੰ ਰਾਸ਼ਨ ਦੇਣ ਵਾਲਾ, ਦੂਸਰਿਆਂ ਦੀ ਸਹਾਇਤਾ ਦੇਣ ਵਾਲਾ, ਇਹ ਕਿਸੇ ਦੀ ਮੂਹਰੇ ਹੱਥ ਅੱਡਣ ਦੇ ਉੱਤੇ ਮੁਹਤਾਜ ਨਹੀਂ, ਕਿਸੇ ਦੀ ਹੋਰ ਹੈਲਪ ਲੈਣ ਵਾਸਤੇ ਨਹੀਂ ਹੈ। ਪੰਜਾਬ ਆਪਣੇ ਆਪ ਖੜਾ ਹੋਣਾ ਜਾਣਦਾ ਹੈ। ਬਾਕੀ ਆਪਾਂ ਦੇਖਿਆ ਕਿ ਹੁਣ ਨਗਰ ਪੰਚਾਇਤ ਨੇ ਜਦੋਂ ਵੀ ਆਹ ਜਿੱਦਾਂ ਦੇ ਹੜ੍ਹਾਂ ਦਾ ਕੰਮ ਬਾਰਿਸ਼ਾਂ ਦਾ ਚੱਲ ਰਿਹਾ ਹੈ, ਪੰਚਾਇਤ ਨੇ ਆਪਣੀ ਸਹੀ ਡਿਊਟੀ ਨਿਭਾਉਂਦੇ ਹੋਏ ਆਪਾਂ ਦੇਖਿਆ ਸਰਪੰਚ ਸਾਹਿਬ, ਜਿੰਨੇ ਮੈਂਬਰ ਸਾਹਿਬਾਨ ਨੇ ਤੇ ਹੋਰ ਵੀ ਪਿੰਡ ਦੇ ਜਿਹੜੇ ਮਤਲਬ ਚਿੰਤਤ ਲੋਕ ਨੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਆ। ਸਾਰੀ ਪੰਚਾਇਤ ਤੇ ਸਮਾਜ ਸੇਵੀਆਂ ਦੀਆਂ ਪੱਗਾਂ ਭਿੱਜੀਆਂ ਸੀ, ਕੱਪੜੇ ਭਿੱਜੇ ਹੋਏ ਸੀ, ਮੀਂਹ ਦੇ ਵਿੱਚ ਜ਼ਰੂਰਤਮੰਦ ਪਰਿਵਾਰਾਂ ਕੋਲੇ ਜਾਂਦੇ ਰਹੇ। ਉਹਨਾਂ ਵਾਸਤੇ ਜਿਹੜੀਆਂ ਸਾਂਝੀਆਂ ਜਗ੍ਹਾ ਸੀ, ਪੈਲਸ ਸੀ, ਧਰਮਸ਼ਾਲਾ, ਗੁਰੂ ਘਰ ਦੇ ਲੰਗਰ ਹਾਲ, ਉਹ ਖੋਲ੍ਹੇ ਗਏ। ਉਹਨਾਂ ਦੇ ਵਿੱਚ ਆਪਾਂ ਬਿਠਾਏ। ਆਪਾਂ ਬੜੇ ਕਿਸਮਤ ਵਾਲੇ ਆ ਕਿ ਹਜੇ ਤੱਕ ਆਪਣੇ ਪਿੰਡ ਦੇ ਕੋਈ ਵੀ ਇਹੋ ਜਿਹਾ ਅਣਸੁਖਾਵੀ ਘਟਨਾ ਨਹੀਂ ਵਾਪਰੀ ਔਰ ਪ੍ਰਮਾਤਮਾ ਵਾਪਰਨ ਨਾ ਦੇਵੇ। ਆਪਾਂ ਇਹ ਚੀਜ਼ ਦੇ ਉੱਤੇ ਥੋੜਾ ਜਿਹਾ ਖਿਆਲ ਰੱਖਣਾ ਹੈ। ਥੋੜਾ ਸੰਕਟ ਆਇਆ ਤਾਂ ਨਗਰ ਖੜਾ ਹੋ ਗਿਆ ਸਾਰੇ ਜ਼ਰੂਰਤਮੰਦਾਂ ਦੀ ਮਦਦ ਵਾਸਤੇ। ਬਾਹਰੋਂ ਫੋਨ ਆ ਰਹੇ ਹੈ, ਕੋਈ ਦਸ ਹਜ਼ਾਰ ਕਰ ਰਿਹਾ, ਕੋਈ ਪੰਜ ਹਜ਼ਾਰ ਕਰ ਰਿਹਾ, ਕੋਈ ਕੁਛ ਕਰ ਰਿਹਾ। ਜਿੱਥੇ ਵੀ ਬੈਠੇ ਨੇ ਲੋਕ, ਉਹ ਸਾਰਿਆਂ ਨੇ ਮਦਦ ਕੀਤੀ। ਇਹ ਜਿਹੜੀ ਕੋਈ ਆਫਤ ਆਉਂਦੀ ਹੈ, ਆਪਾਂ ਨੂੰ ਸਿਖਾਉਣ ਵਾਸਤੇ ਆਉਂਦੀ ਹੈ, ਕਿਉਂਕਿ ਹੋ ਸਕਦਾ ਆਪਾਂ ਕਈ ਹੋਰ ਸਹੂਲਤਾਂ, ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ, ਫੋਨਾਂ ਦੀਆਂ ਸਹੂਲਤਾਂ ਲਈਆਂ ਹੋਣਗੀਆਂ, ਪਰ ਆਪਾਂ ਇਹ ਭੁੱਲ ਗਏ ਸੀ ਜੇ ਬਾਰਿਸ਼ ਆਈ ਤਾਂ ਸੱਤ ਵਾਸਤੇ ਸਾਨੂੰ ਕਾਗਜ਼ ਵੀ ਚਾਹੀਦਾ। ਅੱਜ ਸਾਨੂੰ ਯਾਦ ਕਰਵਾਤਾ ਕਿ ਸਾਨੂੰ ਕਾਗਜ਼ ਵੀ ਚਾਹੀਦੇ ਆ ਸੱਤ ਤੇ ਪਾਉਣ ਵਾਸਤੇ। ਜਦੋਂ ਕੋਈ ਵੀ ਇਹੋ ਜਿਹਾ ਸੰਕਟ ਦਾ ਸਮਾਂ ਆਉਂਦਾ ਹੈ, ਉਹਦੇ ਵਿੱਚ ਸਾਨੂੰ ਕੁਝ ਲੈਸਨ ਮਿਲਦੇ ਨੇ, ਸਾਨੂੰ ਕੁਝ ਜਿਹਨੂੰ ਲੈਸਨ ਲਰਨਡ ਕਹਿ ਦਿੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਕੁਝ ਨਾ ਵਾਪਰੇ, ਉਹਦੇ ਵਾਸਤੇ ਸਾਨੂੰ ਸੁਚੇਤ ਕਰਦੀ ਆ ਕੁਦਰਤ। ਫਿਰ ਆਪਣੇ ਨਗਰ ਦੇ ਜਿੰਨੇ ਵੀ ਸੇਵਾਦਾਰ ਸੀਗੇ, ਉਹ ਸਾਰੇ ਜੁਟ ਗਏ ਅਲੱਗ-ਅਲੱਗ ਕੰਮ ਕਰਨ ਵਾਸਤੇ। ਜੋ ਆਪਣੇ ਰਵਿਦਾਸ ਭਗਤ ਦੀ ਕਮੇਟੀ ਸੀ ਜਾਂ ਉਧਰ ਭਾਈ ਬਿੰਦੇ ਹੁਣੀ ਸੀ, ਭਾਈ ਗੁਰਪ੍ਰੀਤ ਸਿੰਘ ਹੁਣੀ ਬਿਜਲੀ ਬੋਰਡ ਦੇ, ਹੋਰ ਜਿੱਥੇ ਵੀ ਕੋਸ਼ਿਸ਼ ਹੋਈ ਸਾਰਿਆਂ ਨੇ ਆਪਣੀ ਆਪਣੀ ਸੇਵਾ ਕੀਤੀ ਔਰ ਨਗਰ ਪੰਚਾਇਤ ਤੇ ਸਮਾਜ ਸੇਵੀ ਭੱਜ ਨੱਠ ਉਸ ਦਿਨ ਦੇ ਕਰ ਰਹੇ ਨੇ। ਇਹ ਪਿੰਡ ਦੀ ਇੱਕ ਏਕਤਾ ਦਾ ਸਬੂਤ ਹੁੰਦਾ ਹੈ, ਕਿਉਂਕਿ ਇਹਦੇ 'ਚ ਕੋਈ ਪੋਲੀਟੀਕਲ ਜਾਂ ਆਪਣੇ ਨੰਬਰ ਬਣਾਉਣ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਇਹਦੇ ਵਿੱਚ ਤਾਂ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਹੁੰਦਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਚੱਲਦੇ ਰਹਿੰਦਾ ਕਿ ਮੇਰੇ ਨਾਲ ਫਲਾਨਾ ਗਿਲਾ ਸ਼ਿਕਵਾ ਹੈ ਜਾਂ ਮੇਰੇ ਨਾਲ ਕੋਈ ਫਲਾਨੇ ਦੀ ਆਹ ਗੱਲ ਹੈ। ਇਹੋ ਜਿਹੇ ਸੰਕਟ ਦੀ ਘੜੀ ਦੇ ਵਿੱਚ ਆਪਣਾ ਨਗਰ ਇਹ ਸਭ ਕੁਝ ਭੁਲਾ ਕੇ ਇਕਮੁੱਠ ਹੋ ਜਾਂਦਾ ਹੈ। ਆਪਣੇ ਕੱਲ ਵੀ ਦੇਖਿਆ ਸੀ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਨੇ ਘਰ ਘਰ ਜਾ ਕੇ ਪਹਿਲਾਂ ਪਤਾ ਕੀਤਾ ਕਿ ਕਿਹੜੇ ਜ਼ਰੂਰਤਮੰਦ ਪਰਿਵਾਰ ਹੈ ਜਿਨ੍ਹਾਂ ਨੂੰ ਹੁਣ ਰਾਸ਼ਨ ਦੀ ਲੋੜ ਹੈ, ਔਰ ਉਹਨਾਂ ਦੇ ਘਰ ਜਾ ਕੇ ਰਾਸ਼ਨ ਪਹੁੰਚਾਇਆ। ਪਹਿਲਾਂ ਪਤਾ ਕਰਕੇ ਫਿਰ ਰਾਸ਼ਨ ਪਹੁੰਚਾਇਆ। ਉਹਦੇ ਨਾਲ ਹੀ ਜਿਹੜੇ ਆਪਣੇ ਇੱਕ ਗੁੰਮਟੀ ਤੋਂ ਸੀ ਮੁੰਡਾ ਕੁਲਦੀਪ ਸਿੰਘ, ਔਰ ਉਹ ਜੋ ਰਾਮ ਸਿੰਘ ਠੇਕੇਦਾਰ ਦਾ ਮੁੰਡਾ ਹੈ, ਉਹ ਆ ਕੇ ਆਪਣੇ ਸਾਰੇ ਪਿੰਡ ਦੇ ਵਿੱਚ ਜਿੱਥੇ ਜਿੱਥੇ ਲੋੜ ਸੀ ਉਹ ਵੀ ਕਾਗਜ਼ ਪਾ ਕੇ ਗਏ, ਔਰ ਜਿੱਥੇ ਬਾਕੀਆਂ ਦੀ ਵੀ ਆਪਣੀ ਜ਼ਰੂਰਤ ਸੀਗੀ ਉਹ ਆਪਾਂ ਕੋਸ਼ਿਸ਼ ਕੀਤੀ ਆ ਸਾਰਿਆਂ ਨੇ, ਔਰ ਅੱਗੇ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਮੇਰੀ ਬੇਨਤੀ ਹੈ ਕਿ ਜਦੋਂ ਇਹੋ ਜਿਹਾ ਕੰਮ ਹੁੰਦਾ ਹੈ ਉਹਦੇ ਵਿੱਚ ਆਪਾਂ ਨੇ ਸਾਰਿਆਂ ਨੇ ਬਿਨਾਂ ਪੱਖਪਾਤ ਤੋਂ ਇੱਕ ਦੂਸਰੇ ਦੀ ਮਦਦ ਕਰਨੀ ਹੈ। ਹੁਣ ਜਿਸ ਤਰ੍ਹਾਂ ਪਤਾ ਲੱਗਦਾ ਸੀ ਕਿ ਥੋੜੇ ਦਿਨ ਪਹਿਲਾਂ ਰੌਲਾ ਚੱਲਦਾ ਸੀ ਕਿ ਜੀ ਦੁਕਾਨਦਾਰਾਂ ਨੇ ਕਾਗਜ਼ਾਂ ਦੇ ਰੇਟ ਵਧਾਤੇ, ਕਈ ਵਾਰ ਹੁੰਦਾ ਉਹਨਾਂ ਨੂੰ ਜਾਣਾ ਪੈਂਦਾ, ਉੱਥੋਂ ਖਰਚਾ ਪੈਂਦਾ। ਮੈਂ ਬੇਨਤੀ ਕਰੂੰਗਾ ਕਿ ਨਗਰ ਦੇ ਵਿੱਚ ਜਦੋਂ ਕੋਈ ਇਹੋ ਜਿਹੀ ਸੇਵਾ ਚੱਲਦੀ ਹੈ, ਪ੍ਰੋਫਿਟ ਤਾਂ ਹਰ ਇੱਕ ਬੰਦਾ ਬੈਠਾ ਹੈ, ਆਪਣੀ ਦੁਕਾਨਦਾਰੀ ਕਰਦਾ, ਉਹਨੂੰ ਪ੍ਰੋਫਿਟ ਤਾਂ ਉਹਨੇ ਲੈਣਾ ਹੁੰਦਾ ਥੋੜਾ ਘਣਾ, ਪਰ ਉਹ ਹਿਸਾਬ ਦੇ ਨਾਲ ਹੀ ਪ੍ਰੋਫਿਟ ਲਾ ਕੇ ਜਿਹੜੀਆਂ ਚੀਜ਼ਾਂ ਨੇ ਉਹ ਦੁਕਾਨਦਾਰ ਵੀਰ ਦੇਣ। ਬਾਕੀ ਦਾ ਕਿਸੇ ਵੀ ਪਰਿਵਾਰ ਨੂੰ ਜਿਸ ਤਰ੍ਹਾਂ ਕੋਈ ਮਦਦ ਹੁੰਦੀ ਹੈ, ਉਹ ਆਪਣੇ ਕੋਲ ਐਨ ਆਰ ਆਈ ਵੀਰ ਵੀ ਹੈਗੇ ਆ, ਪਿੰਡ ਦੇ ਸੱਜਣ ਵੀ ਹੈਗੇ ਨੇ, ਉਹ ਆਪਾਂ ਨਾਲ ਦੀ ਨਾਲ ਇਹ ਮਦਦ ਵੀ ਕਰਦੇ ਰਹਾਂਗੇ। ਜਿਹੜੇ ਹੜ੍ਹ ਪੀੜਤਾਂ ਵਾਸਤੇ ਖਾਸ ਕਰਕੇ ਜਿਹੜੇ ਮਾਝੇ ਦੇ ਲੋਕ ਨੇ, ਹੁਣ ਆਪਾਂ ਕਈ ਵਾਰ ਉੱਥੇ ਰਾਸ਼ਨ ਲੈ ਕੇ ਜਾ ਰਹੇ ਹਾਂ, ਕੋਈ ਫੀਡ ਦੀਆਂ ਗੱਡੀਆਂ ਜਾ ਰਹੀਆਂ ਨੇ, ਪਰ ਕਈ ਸ਼ਰਾਰਤੀ ਅਨਸਰ ਰਸਤੇ ਦੇ ਵਿੱਚ ਬੈਠੇ ਨੇ, ਉਹ ਰਸਤੇ ਦੇ ਵਿੱਚ ਬੈਠ ਕੇ ਪਹਿਲਾਂ ਹੀ ਰੋਣਾ ਸ਼ੁਰੂ ਕਰ ਦਿੰਦੇ ਆ ਕਿ ਅਸੀਂ ਬੜੇ ਤੰਗ ਆ, ਸਾਨੂੰ ਦੇ ਕੇ ਜਾਓ ਰਾਸ਼ਨ। ਆ ਤੁਸੀਂ ਇੱਕ ਦੋ ਵੀਡੀਓ ਦੇਖਿਆ ਹੋਣਗੀਆਂ, ਉਹ ਮੋਟਰਸਾਈਕਲ ਵਾਲੀਆਂ ਰੇਹੜੀਆਂ ਦੇ ਉੱਤੇ ਫੀਡ ਦੀਆਂ ਬੋਰੀਆਂ ਰੱਖ ਕੇ ਅੱਗੇ ਵੇਚਣ ਦਾ ਕੰਮ ਕਰ ਰਹੇ ਨੇ। ਇਹੋ ਜਿਹੇ ਸਮੇਂ ਦੇ ਉੱਤੇ ਦੋ ਤਰ੍ਹਾਂ ਦੇ ਪਾਤਰ ਸਾਹਮਣੇ ਆਉਂਦੇ ਨੇ। ਜਦੋਂ ਦੁਨੀਆ ਦੇ ਵਿੱਚ ਵਿਪਤਾ ਪੈਂਦੀ ਹੈ, ਜਦੋਂ ਮਾੜਾ ਸਮਾਂ ਆਉਂਦਾ ਹੈ, ਦੋ ਤਰ੍ਹਾਂ ਦੇ ਪਾਤਰ ਸਾਹਮਣੇ ਆਉਂਦੇ ਆ। ਇੱਕ ਤਾਂ ਚੰਗੇ ਲੋਕ ਹੋਰ ਚੰਗੇ ਕਰਕੇ, ਕੰਮ ਚੰਗੇ ਕਰਕੇ ਅੱਗੇ ਵਧਦੇ ਨੇ, ਔਰ ਕਈ ਜਿਹੜੇ ਲੋਕ ਗਿਰੇ ਹੋਏ ਨੇ, ਮਾੜੇ ਲੋਕ ਨੇ, ਉਹ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਪਦਾ ਫਾਇਦਾ ਲੱਭਦੇ ਆ ਔਰ ਉਹ ਹੋਰ ਗੁਨਾਹ ਕਰਕੇ ਆਪਦੇ ਆਪ ਨੂੰ ਵੱਡਾ ਗੁਨਾਹ ਕਰ ਕਰ ਬਣਾ ਲੈਂਦੇ ਨੇ। ਕਿਉਂਕਿ ਕਹਿੰਦੇ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਉਹ ਵੱਡੇ ਪਾਪ ਕਰਦੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਫਿਰ ਉਹਨਾਂ ਦਾ ਹਿਸਾਬ ਕਿਤਾਬ ਕਰਦਾ ਹੈ। ਆਪਾਂ ਅੱਜ ਅਰਦਾਸ ਕੀਤੀ ਹੈ, ਮੈਂ ਦੱਸ ਰਿਹਾ ਸੀ ਅਰਦਾਸ ਦਾ ਮਹੱਤਵ ਕੀ ਹੈ। ਇੱਕ ਵਾਰ ਦੀ ਗੱਲ ਹੈ, ਆਪਣੇ ਸਿੱਖ ਧਰਮ ਦੇ ਵਿੱਚ ਇੱਕ ਹੋਏ ਨੇ ਭਾਈ ਲਾਲ ਸਿੰਘ ਜੀ। ਕਹਿੰਦੇ ਭਾਈ ਲਾਲ ਸਿੰਘ ਜੀ ਇੱਕ ਵਾਰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ ਦਰਬਾਰ ਲਾਇਆ ਹੋਇਆ ਸੀ। ਉਹਦੇ ਵਿੱਚ ਕਹਿੰਦੇ ਇੱਕ ਸਿਰ ਦੇ ਉੱਤੇ ਪੰਡ ਲੈ ਕੇ, ਸਿਰ ਦੇ ਉੱਤੇ ਕਿਸੇ ਕੱਪੜੇ ਦੇ ਵਿੱਚ ਕੋਈ ਚੀਜ਼ ਲਪੇਟੀ ਹੋਈ ਆ, ਦੀਵਾਨ ਦੇ ਵਿੱਚ ਪਹੁੰਚੇ ਨੇ। ਰੇਸ਼ਮੀ ਬਾਣਾ ਪਾਇਆ, ਬੜੇ ਤਕੜੇ ਧਨਾਢ ਇਨਸਾਨ ਸਨ। ਜਦੋਂ ਪਹੁੰਚੇ ਤੇ ਲੋਕਾਂ ਦੀਆਂ ਨਿਗਾਹ ਗਈਆਂ, ਰੇਸ਼ਮੀ ਪੋਸ਼ਾਕ ਪਾਈ ਹੋਈ ਆ, ਸਿਰ ਦੇ ਉੱਤੇ ਕੱਪੜੇ ਦੇ ਵਿੱਚ ਲਪੇਟ ਕੇ ਕੋਈ ਚੀਜ਼ ਰੱਖੀ ਹੋਈ ਆ, ਕੇ ਪੰਡ ਲਾਹੀ ਆ ਤੇ ਗੁਰੂ ਸਾਹਿਬ ਕੋਲੇ ਬਹਿ ਗਏ। ਗੁਰੂ ਸਾਹਿਬ ਕੋਲੇ ਬੈਠੇ ਨੇ ਤੇ ਜਦੋਂ ਦਰਬਾਰ ਦੀ ਸਮਾਪਤੀ ਹੋਈ, ਗੁਰੂ ਸਾਹਿਬ ਨੂੰ ਕਹਿੰਦੇ ਜੀ ਤੁਹਾਡੇ ਵਾਸਤੇ ਕੋਈ ਭੇਟਾ ਲੈ ਕੇ ਆਏ ਆ। ਕੀ ਲੈ ਕੇ ਆਏ ਹੋ ਪਤਾ ਕੀਤਾ? ਕਹਿੰਦੇ ਇੱਕ ਢਾਲ ਲੈ ਕੇ ਆਂਦੀ ਆ। ਉਹਦੇ ਵਿੱਚੋਂ ਕਹਿੰਦੇ ਢਾਲ ਕੱਢੀ ਕੱਪੜੇ ਦੇ ਵਿੱਚੋਂ, ਉਹ ਲਸ਼ਕਾਰੇ ਮਾਰਦੀ ਆ, ਢਾਲ ਐਡੀ ਚਮਕੀ ਵੀ। ਗੁਰੂ ਸਾਹਿਬ ਨੂੰ ਕਹਿੰਦੇ ਜੀ ਇਹ ਢਾਲ ਤੁਹਾਡੇ ਵਾਸਤੇ ਲੈ ਕੇ ਆਏ ਆ, ਐਡਾ ਵਧੀਆ ਮਟੀਰੀਅਲ ਲਾਇਆ ਹੋਇਆ ਹੈ, ਤੁਹਾਡੇ ਕੋਲ ਤਾਂ ਕਹਿੰਦਾ ਆਪਣੇ ਸਿੰਘਾਂ ਕੋਲੇ ਤਾਂ ਥੋੜੇ ਨੇਜੇ ਵਰਸੇ ਤਲਵਾਰਾਂ ਹੀ ਨੇ, ਕਹਿੰਦਾ ਇਹਦੇ ਤੇ ਤਾਂ ਜੇ ਗੋਲੀ ਮਾਰੋ ਗੋਲੀ ਵੀ ਤਿਲਕ ਕੇ ਉਹ ਜਾਂਦੀ ਹੈ, ਇਹਨੂੰ ਕੋਈ ਅਸਰ ਨਹੀਂ ਕਰਦੀ।
ਆਪਣੇ ਕੋਲੇ ਤਾਂ ਬਾਹਲੇ ਹਥਿਆਰ ਨਹੀਂ ਆ ਕਹਿੰਦਾ, ਔਰ ਇਹ ਵੱਡੇ ਵੱਡੇ ਹਥਿਆਰਾਂ ਨੂੰ ਵੀ ਨਾਕਾਮ ਕਰ ਦਿੰਦੀ ਹੈ। ਗੁਰੂ ਸਾਹਿਬ ਦੇ ਮਨ ਦੇ ਵਿੱਚ ਆ ਗਿਆ, ਕਹਿੰਦੇ ਵੀ ਹੰਕਾਰ ਕਰ ਗਿਆ ਭਾਈ ਲਾਲ ਸਿੰਘ। ਤਾਂ ਗੁਰੂ ਸਾਹਿਬ ਕਹਿੰਦੇ ਲਾਲ ਸਿੰਘ ਫਿਰ ਇਸ ਤਰ੍ਹਾਂ ਕਰੀ, ਇਹ ਤੇਰੀ ਢਾਲ ਨੂੰ ਕਹਿੰਦੇ ਕੱਲ ਨੂੰ ਆਪਾਂ ਪਰਖਾਂਗੇ, ਤੂੰ ਲੈ ਕੇ ਅੱਗੇ ਖੜੀ, ਆਪਾਂ ਗੋਲੀ ਮਾਰਾਂਗੇ ਢਾਲ ਦੇ, ਦੇਖਾਂਗੇ ਗੋਲੀ ਪਿਛਲੀ ਲੰਘਦੀ ਆ ਕਿ ਨਹੀਂ ਲੰਘਦੀ। ਗੁਰੂ ਸਾਹਿਬ ਦਾ ਆਪਾਂ ਦੇਖਿਆ ਭਾਈ ਡੱਲੇ ਵੇਲੇ ਜਿੱਥੇ ਵੀ ਲੋੜ ਪਈ ਗੁਰੂ ਸਾਹਿਬ ਨੇ ਪਹਿਲਾਂ ਪਰਖੇ। ਕਹਿੰਦੇ ਭਾਈ ਲਾਲ ਸਿੰਘ ਕੱਲ ਨੂੰ ਢਾਲ ਲੈ ਕੇ ਅੱਗੇ ਖੜੀ, ਆਪਾਂ ਗੋਲੀ ਮਾਰ ਕੇ ਪਰਖਾਂਗੇ ਵੀ ਤੇਰੀ ਢਾਲ ਕਿੰਨੇ ਕੁ ਵਧੀਆ ਮਟੀਰੀਅਲ ਦੀ ਬਣੀ ਹੋਈ ਹੈ। ਕਹਿੰਦੇ ਝਟਕਾ ਵੱਜਿਆ, ਮਨ ਦੇ ਵਿੱਚ ਖਿਆਲ ਆਇਆ ਕਿ ਆਪਾਂ ਗੁਰੂ ਸਾਹਿਬ ਨੂੰ ਚੈਲੰਜ ਕਰਤਾ, ਪਰ ਹੁਣ ਹੁਕਮ ਮੰਨਣਾ ਪੈਣਾ ਸੀ। ਦੂਸਰੇ ਦਿਨ ਸਵੇਰੇ ਗੋਲੀ ਦੇ ਮੂਹਰੇ ਖੜਾ ਹੋਣਾ ਸੀ। ਕਹਿੰਦੇ ਉੱਥੋਂ ਗਿਆ, ਸਾਰੀ ਰਾਤ ਅਰਦਾਸਾਂ ਕਰਦਾ ਰਿਹਾ ਕਿ ਸੱਚੇ ਪਾਤਸ਼ਾਹ ਇੱਕ ਵਾਰ ਚੈਲੰਜ ਤਾਂ ਕਰਤਾ, ਪਰ ਹੁਣ ਇੱਜ਼ਤ ਤੁਸੀਂ ਬਚਾ ਕੇ ਰੱਖਣੀ ਹੈ, ਆਪਣੇ ਦਾਸ ਕੀ ਆਪ ਪੈਜ ਰਾਖੀ, ਕਹਿੰਦਾ ਤੁਸੀਂ ਹੀ ਰੱਖਣੀ ਹੈ ਹੁਣ ਇੱਜ਼ਤ ਬਚਾ ਕੇ, ਸਵੇਰੇ ਜਿਹੜਾ ਟੈਸਟ ਹੋਣਾ ਉਹਦੇ ਵਿੱਚ ਮੈਨੂੰ ਕਾਮਯਾਬ ਕਰਿਓ। ਬੜੀਆਂ ਅਰਦਾਸਾਂ ਕੀਤੀਆਂ, ਕਹਿੰਦੇ ਸਾਰਾ ਦਿਨ ਨਹੀਂ ਸੁੱਤਾ ਤੇ ਸਾਰੀ ਰਾਤ ਨਹੀਂ ਸੁੱਤਾ। ਜਦੋਂ ਸਵੇਰ ਹੋਈ, ਅੱਖਾਂ ਦੇ ਵਿੱਚ ਲਾਲੀ ਆ, ਰਾਤ ਨੂੰ ਨੀਂਦ ਨਹੀਂ ਆਈ ਹੋਈ। ਦਰਬਾਰ ਸਮਾਪਤ ਹੋਇਆ, ਕਹਿੰਦੇ ਦਰਬਾਰ ਦੇ ਵਿੱਚ ਆ ਕੇ ਬੈਠ ਗਿਆ। ਦਰਬਾਰ ਸਮਾਪਤ ਹੋਇਆ ਤੇ ਗੁਰੂ ਸਾਹਿਬ ਕਹਿੰਦੇ ਵੀ ਭਾਈ ਲਾਲ ਸਿੰਘ ਚੱਕ ਆਪਣੀ ਢਾਲ ਤੇ ਖੜ, ਕਹਿੰਦੇ ਮੂਹਰੇ ਆਪਾਂ ਰਾਈਫਲ ਦਾ ਨਿਸ਼ਾਨਾ ਚੈੱਕ ਕਰੀਏ। ਪੰਜ ਚਾਰ ਸਿੰਘ ਜਿਹੜੇ ਨਾਲ ਸੀ ਉਹ ਰਾਈਫਲ ਲੈ ਕੇ ਆ ਗਏ ਤੇ ਭਾਈ ਲਾਲ ਸਿੰਘ ਦੀਆਂ ਅੱਖਾਂ ਦੇ ਵਿੱਚ ਪਾਣੀ, ਕਹਿੰਦੇ ਅਰਦਾਸਾਂ ਕਰੀ ਜਾਂਦਾ ਕਿ ਇੱਜ਼ਤ ਬਚਾ ਕੇ ਰੱਖ ਲਓ। ਅੱਗੇ ਖੜ ਗਿਆ, ਰਾਈਫਲ ਦਾ ਨਿਸ਼ਾਨਾ ਸਿੰਨ ਲਿਆ ਗੁਰੂ ਸਾਹਿਬ ਨੇ, ਕੋਲੇ ਪੰਜ ਛੇ ਸਿੰਘ ਖੜੇ ਆ। ਕਹਿੰਦੇ ਜਦੋਂ ਰਾਈਫਲ ਦਾ ਨਿਸ਼ਾਨਾ ਸਿੰਨਿਆ ਤਾਂ ਅੱਧੇ ਕੁ ਮਿੰਟ ਬਾਅਦ ਰਾਈਫਲ ਥੱਲੇ ਕਰ ਲਈ ਗੁਰੂ ਸਾਹਿਬ ਨੇ। ਕਹਿੰਦੇ ਦੂਸਰੀ ਵਾਰ ਫੇਰ ਨਿਸ਼ਾਨਾ ਸਿੰਨ ਲਿਆ, ਫੇਰ ਜਦੋਂ ਨਿਸ਼ਾਨਾ ਸਿੰਨ ਕੇ ਗੋਲੀ ਫਾਇਰ ਕਰਨ ਲੱਗੇ, ਫੇਰ ਕਹਿੰਦੇ ਅੱਧੇ ਕੁ ਮਿੰਟ ਬਾਅਦ ਹੇਠਾਂ ਰਾਈਫਲ ਕਰ ਲਈ। ਤੀਸਰੀ ਵਾਰ ਫੇਰ ਜਦੋਂ ਫਾਈਨਲ ਦੇਖਿਆ ਕਿ ਹੁਣ ਨਿਸ਼ਾਨਾ ਲਾਉਣਾ ਹੈ, ਕਹਿੰਦੇ ਫੇਰ ਰਾਈਫਲ ਸਿੱਧੀ ਕੀਤੀ, ਸਿਸਤ ਲਈ, ਨਿਸ਼ਾਨਾ ਸਿੰਨਿਆ, ਪਰ ਤੀਜੀ ਵਾਰ ਕਹਿੰਦੇ ਫੇਰ ਰਾਈਫਲ ਥੱਲੇ ਕਰ ਲਈ। ਜਿਹੜੇ ਕੋਲੇ ਸਿੰਘ ਖੜੇ ਸੀ ਫਟਾਫਟ ਭੱਜ ਕੇ ਗੁਰੂ ਸਾਹਿਬ ਕੋਲੇ ਗਏ, ਕਹਿੰਦੇ ਜੀ ਕੀ ਗੱਲ, ਰਾਈਫਲ ਖਰਾਬ ਹੈ, ਤੁਸੀਂ ਢਾਲ ਦੇ ਉੱਤੇ ਫਾਇਰ ਕਿਉਂ ਨਹੀਂ ਕਰਦੇ, ਲਾਲ ਸਿੰਘ ਦਾ ਹੰਕਾਰ ਕਿਉਂ ਨਹੀਂ ਤੋੜਦੇ, ਤੁਸੀਂ ਫਾਇਰ ਕਰੋ, ਲਾਲ ਸਿੰਘ ਅੱਗੇ ਖੜਾ, ਕੀ ਨੁਕਸ ਹੈ? ਤੇ ਕਹਿੰਦੇ ਗੁਰੂ ਸਾਹਿਬ ਕਹਿੰਦੇ ਲਾਲ ਸਿੰਘ ਨੇ ਅਰਦਾਸਾਂ ਇੰਨੀਆਂ ਕਰਤੀਆਂ, ਢਾਲ ਦੇ ਉੱਤੇ ਨੌ ਪਾਤਸ਼ਾਹੀਆਂ ਹੱਥ ਰੱਖੀ ਖੜੀਆਂ ਨੇ। ਕਹਿੰਦੇ ਕਹਿੰਦੇ ਢਾਲ ਦੇ ਉੱਤੇ ਤਿਲ ਜਿੰਨੀ ਵੀ ਥਾਂ ਨਹੀਂ, ਨੌ ਦੀਆਂ ਨੌ ਪਾਤਸ਼ਾਹੀਆਂ ਗੁਰੂ ਸਾਹਿਬ ਕਹਿੰਦੇ ਦਸਵੇਂ ਪਿਤਾ ਕਹਿੰਦੇ ਢਾਲ ਦੇ ਉੱਤੇ ਹੱਥ ਰੱਖੀ ਖੜੇ ਨੇ, ਇਹਨੇ ਇੰਨੀਆਂ ਅਰਦਾਸਾਂ ਕਰੀਆਂ, ਢਾਲ ਦੇ ਉੱਤੇ ਗੋਲੀ ਮਾਰਨ ਵਾਸਤੇ ਕੋਈ ਜਗ੍ਹਾ ਨਹੀਂ ਹੈ। ਅੱਜ ਵੀ ਆਪਾਂ ਸਾਰੇ ਬੈਠੇ ਹਾਂ, ਆਪਣਾ ਆਉਣ ਦਾ ਮਕਸਦ ਇਹ ਹੈ ਕਿ ਆਪਾਂ ਸਾਰੇ ਜਦੋਂ ਅਰਦਾਸ ਕਰਾਂਗੇ ਤਾਂ ਇਹਨਾਂ ਦੇ ਵਿੱਚ ਜਿਹੜੀ ਸੰਗਤ ਹੈ ਇਹ ਰੱਬ ਰੂਪੀ ਸੰਗਤ ਹੁੰਦੀ ਹੈ। ਆਪਾਂ ਅਰਦਾਸਾਂ ਕਰਨੀਆਂ ਨੇ ਔਰ ਚਿੰਤਾ ਨਹੀਂ ਕਰਨੀ, ਕਿਉਂਕਿ ਸਿੱਖ ਧਰਮ ਤਾਂ ਤੁਸੀਂ ਦੇਖੋ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੋਊਗਾ ਕਿਵੇਂ ਮਗਰ ਰਾਈਫਲਾਂ ਵਾਲੇ, ਕਿਵੇਂ ਨੇਜਿਆਂ ਵਾਲੇ, ਕਿਵੇਂ ਤੋਪਾਂ ਚੱਲਦੀਆਂ, ਕਿਵੇਂ ਹਾਥੀ ਘੋੜੇ ਪਿੱਛੇ ਲੱਗੇ ਸੀ। ਗੁਰੂ ਸਾਹਿਬ ਨੇ ਫੇਰ ਵੀ ਹਾਰ ਨਹੀਂ ਮੰਨੀ ਔਰ ਅਨੰਦਪੁਰ ਦਾ ਸਾਹਿਬ ਦਾ ਕਿਲ੍ਹਾ ਪੈਂਦੇ ਮੀਂਹ ਦੇ ਵਿੱਚ ਗਏ ਔਰ ਰਸਤੇ ਦੇ ਵਿੱਚ ਆਸਾ ਦੀ ਵਾਰ ਵੀ ਦਾ ਪਾਠ ਵੀ ਕੀਤਾ। ਇਸ ਕਰਕੇ ਸਿੱਖ ਕੌਮ ਕਦੇ ਚਿੰਤਤ ਨਹੀਂ ਹੈ, ਪੰਜਾਬ ਕਦੇ ਚਿੰਤਤ ਨਹੀਂ ਹੋਇਆ। ਆਪਾਂ ਸਾਰਿਆਂ ਨੇ ਜਿਹੜੇ ਹੌਸਲੇ ਬੁਲੰਦ ਰੱਖਣੇ ਨੇ। ਆਪਾਂ ਜਿਹੜੇ ਮਾਝੇ ਵਾਲੇ ਵੀਰ ਆ, ਉਹਨਾਂ ਵਾਸਤੇ ਜਿਹੜਾ ਇੱਥੋਂ ਲੰਗਰ ਲੈ ਕੇ ਜਾਣੇ ਆ, ਰਾਸ਼ਨ ਲੈ ਕੇ ਜਾਣਾ, ਉਹ ਆਪਾਂ ਦਸ ਬਾਰਾਂ ਦਿਨ ਨੂੰ ਲੈ ਕੇ ਜਾਵਾਂਗੇ, ਕਿਉਂਕਿ ਉੱਥੋਂ ਪਤਾ ਕੀਤਾ, ਮੈਂ ਤੁਹਾਨੂੰ ਦੱਸਿਆ, ਲੋਕ ਰਸਤੇ 'ਚ ਫੜ ਫੜ ਇਹਨੂੰ ਮਿਸਯੂਜ਼ ਕਰ ਰਹੇ ਆ ਰਾਸ਼ਨ ਨੂੰ। ਆਪਾਂ ਜਦੋਂ ਪਾਣੀ ਥੋੜਾ ਜਿਹਾ ਥੱਲੇ ਲਹਿ ਜਾਂਦਾ ਪੰਜ ਚਾਰ ਦਿਨਾਂ ਦੇ ਵਿੱਚ, ਦਸ ਦਿਨਾਂ ਦੇ ਵਿੱਚ, ਤਾਂ ਆਪਣੇ ਪਿੰਡ ਦੇ ਵਿੱਚੋਂ ਟਰਾਲੀਆਂ ਜਾਣਗੀਆਂ। ਤੁਸੀਂ ਸਾਰੀਆਂ ਵਾਰਡਾਂ ਦੇ ਜਿਹੜੇ ਵੀਰ ਨੇ ਆਪਣੇ ਨਗਰ ਦੇ, ਤੁਹਾਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਪੰਚਾਇਤ ਦੇ ਜਿਹੜੇ ਤੁਹਾਡੇ ਵਾਰਡ ਮੈਂਬਰ ਨੇ ਉਹਨਾਂ ਦੇ ਨਾਲ, ਜਾਂ ਜਿਹੜੇ ਤੁਹਾਡੇ ਮੇਨ ਸਮਾਜ ਸੇਵੀ ਨੇ, ਸਾਰਿਆਂ ਨਾਲ ਤੁਸੀਂ ਕੰਟੈਕਟ ਰੱਖ ਕੇ ਆਪਣੇ ਨਾਮ ਲਿਖਵਾ ਦੇਣੇ ਨੇ। ਜਿੱਦਾਂ ਵੀ ਥੋੜੇ ਜਿਹੇ ਹਾਲਾਤ ਠੀਕ ਹੋ ਗਏ ਤਾਂ ਆਪਾਂ ਇਹ ਸਾਰਿਆਂ ਨੇ ਰਾਸ਼ਨ ਉੱਥੇ ਲੈ ਕੇ ਜਾਣਾ ਹੈ। ਬਾਕੀ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ, ਪ੍ਰਮਾਤਮਾ ਜ਼ਰੂਰ ਆਪਣੀ ਅਰਦਾਸ ਸੁਣੂਗਾ ਔਰ ਹਾਲਾਤ ਵਧੀਆ ਹੋਣਗੇ। ਬਾਕੀ ਜਿਨ੍ਹਾਂ ਦੀਆਂ ਘਰਾਂ ਦੀਆਂ ਸੱਤਾਂ ਖਰਾਬ ਨੇ, ਪਹਿਲਾਂ ਵੀ ਦੱਸਿਆ ਸੀ, ਜਿਨ੍ਹਾਂ ਦੇ ਘਰਾਂ ਦੀਆਂ ਸੱਤਾਂ ਖਰਾਬ ਨੇ, ਤੁਹਾਡੇ ਗੁਆਂਢ ਦੇ ਵਿੱਚ ਬੈਠੇ ਨੇ, ਕਿਉਂਕਿ ਘਰ ਬੜਾ ਪਿਆਰਾ ਹੁੰਦਾ ਹੈ, ਘਰ ਨੂੰ ਛੱਡ ਕੇ ਜਾਣਾ ਬੜਾ ਮੁਸ਼ਕਲ ਹੈ। ਜੇ ਆਪਾਂ ਕਹਿ ਦਈਏ ਘਰੋਂ ਛੱਡ ਕੇ ਪੈਲਸ ਜਾਂ ਧਰਮਸ਼ਾਲਾ ਜਾ ਵੜੋ, ਜਿਹੜਾ ਆਪਦੇ ਘਰ ਦਾ ਸਵਾਦ ਹੈ, ਚਾਹੇ ਕੱਚੀ ਕੰਧ ਚਾਹੇ ਸੱਤ ਚੋਂਦੀ ਹੈ, ਪਰ ਜਿਹੜੀ ਕੱਚੀ ਸੱਤ ਦੇ ਹੇਠਾਂ ਪੈ ਕੇ ਸਵਾਦ ਆਉਣਾ, ਹੋ ਸਕਦਾ ਵਧੀਆ ਪੈਲਸ ਜਾਂ ਧਰਮਸ਼ਾਲਾ ਜਾਂ ਗੁਰੂ ਘਰ ਦੇ ਵਿੱਚ ਨਾ ਆਵੇ। ਉਹ ਨਹੀਂ ਜਾ ਰਹੇ, ਪਰ ਇਹ ਕੋਸ਼ਿਸ਼ ਕਰੋ, ਕਿਉਂਕਿ ਤੁਸੀਂ ਦੇਖਿਆ ਉਹ ਮੌੜ ਨਾਭੇ ਦੇ ਵਿੱਚ ਕੱਲ ਦੋ ਬਜ਼ੁਰਗ ਨੇ ਜਿਹੜੇ ਸਤਿਕਾਰਯੋਗ ਸਾਡੇ ਮਾਤਾ ਪਿਤਾ, ਦੋ ਬਜ਼ੁਰਗ ਨੇ, ਇੱਕ ਔਰਤ ਇੱਕ ਮਰਦ ਨੇ, ਉਹ ਦੋਨੇ ਸੱਤ ਡਿੱਗ ਪਈ ਹੈ ਔਰ ਦੋ ਦੀ ਮੌਤ ਹੋ ਗਈ ਹੈ। ਇਹੋ ਜਿਹਾ ਹਾਦਸਾ ਪਿੰਡ 'ਚ ਨਾ ਵਾਪਰੇ, ਪ੍ਰਮਾਤਮਾ ਅੱਗੇ ਆਪਾਂ ਅਰਦਾਸ ਕਰਨੀ ਹੈ।